ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ The Mike Report ਦੇ ਨਾਲ, ਮੈਂ ਰਾਜਵਿੰਦਰ ਭੂਤਨਾ। ਅਸੀਂ ਇਸ ਟਾਈਮ ਖਨੌਰੀ ਬਾਰਡਰ, ਜਿੱਥੇ ਪਿਛਲੇ 10 ਮਹੀਨਿਆਂ ਤੋਂ ਜਿਹੜਾ ਕਿਸਾਨ ਅੰਦੋਲਨ ਚੱਲ ਰਿਹਾ, ਤਾਂ ਕੇਂਦਰ ਦੀ ਸਰਕਾਰ ਹੋਵੇ ਚਾਹੇ ਪੰਜਾਬ ਦੀ ਸਰਕਾਰ ਹੋਵੇ, ਉਹਨਾਂ ਨੇ ਜਿਹੜੇ ਕਿਸਾਨੀ ਮੁੱਦਿਆਂ ਦੇ ਪ੍ਰਤੀ ਜਿਹੜੀ ਸੰਵੇਦਨਸ਼ੀਲਤਾ ਨਹੀਂ ਦਿਖਾਈ, ਤਾਂ ਉਸੇ ਨੂੰ ਲੈ ਕੇ ਜਿਹੜੇ ਕਿਸਾਨ ਆਗੂ ਨੇ ਜਗਜੀਤ ਸਿੰਘ ਡੱਲੇਵਾਲ, ਉਹ ਪਿਛਲੇ 17 ਦਿਨ ਤੋਂ ਅੱਜ ਉਹਨਾਂ ਨੂੰ 18ਵਾਂ ਦਿਨ ਮਰਨ ਵਰਤ ਤੇ ਨੇ। ਤਾਂ ਸਾਡੇ ਨਾਲ ਜਿਹੜੇ ਡਾਕਟਰ ਇੱਥੇ ਫਾਈਵ ਰਿਵਰਸ ਹਾਰਟ ਐਸੋਸੀਏਸ਼ਨ, ਉਹਨਾਂ ਦੀ ਜਿਹੜੀ ਮੈਡੀਕਲ ਟੀਮ ਆ, ਉਹ ਲਗਾਤਾਰ ਜਿਹੜਾ ਕਿਸਾਨ ਆਗੂ ਡੱਲੇਵਾਲ ਉਹਨਾਂ ਦਾ ਜਿਹੜਾ ਲਗਾਤਾਰਤਾ ਦੇ ਵਿੱਚ ਚੈੱਕਅਪ ਕਰ ਰਹੇ ਆ। ਉਹਨਾਂ ਦੀ 17 ਦਿਨਾਂ ਬਾਅਦ ਕੀ ਸਥਿਤੀ ਆ ਸਿਹਤ ਨੂੰ ਲੈ ਕੇ, ਉਹਨਾਂ ਤੋਂ ਅਸੀਂ ਜਾਣਾਂਗੇ। ਤੇ ਮੈਂ ਦਰਸ਼ਕਾਂ ਨੂੰ ਇਹ ਵੀ ਦੱਸਣਾ ਚਾਹੁੰਦਾ ਵੀ ਜਿਹੜਾ ਅੰਨਾ ਹਜ਼ਾਰੇ ਅੰਦੋਲਨ 2011 ਦੇ ਵਿੱਚ ਹੋਇਆ ਸੀ, ਉਸ ਤੋਂ ਵੀ ਜਿਹੜੀ ਵੱਡੀ ਭੁੱਖ ਹੜਤਾਲ ਤੇ ਇਹ ਕਿਸਾਨ ਆਗੂ ਡੱਲੇਵਾਲ ਸਾਹਿਬ ਬੈਠੇ ਨੇ। ਉਹਨਾਂ ਦਾ ਅੰਨਾ ਹਜ਼ਾਰੇ ਦਾ ਜਿਹੜਾ ਅੰਦੋਲਨ, ਅਮਰ ਅਨਸ਼ਨ ਜਿਹਨੂੰ ਕਿਹਾ ਗਿਆ ਸੀ, ਉਹ 12 ਦਿਨ ਤੇ 288 ਘੰਟਿਆਂ ਦਾ ਸੀ। ਤਾਂ ਕਿਸਾਨ ਆਗੂ ਡੱਲੇਵਾਲ ਸਾਹਿਬ ਉਹਨਾਂ ਤੋਂ ਕਿਤੇ ਜ਼ਿਆਦਾ 400 ਪਲੱਸ ਘੰਟਾ ਉਹਨਾਂ ਨੂੰ ਹੋ ਗਿਆ, ਕੁਝ ਵੀ ਖਾਧਾ ਪੀਤਾ ਨਹੀਂ। ਤਾਂ ਅਸੀਂ ਉਹ ਜਿਹੜੇ ਡਾਕਟਰ ਇਹਨਾਂ ਦਾ ਚੈੱਕਅਪ ਕਰਦੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਡਾਕਟਰ ਸਾਹਿਬ, ਇਸ ਟਾਈਮ ਜਿਹੜੀ ਮੌਜੂਦਾ ਸਥਿਤੀ ਆ, ਉਹ ਡੱਲੇਵਾਲ ਸਾਹਿਬ ਦੀ ਸਿਹਤ ਨੂੰ ਲੈ ਕੇ ਤੁਸੀਂ, ਤੁਹਾਡੀ ਟੀਮ ਕਿੱਦਾਂ ਦੇਖਦੇ ਹੋ?
Five reverse heart association doctor Swaiman ਵੱਲੋਂ ਆਪਾਂ ਪਹਿਲੇ ਦਿਨ ਤੋਂ ਹੀ ਮੈਡੀਕਲ ਇਹਨਾਂ ਨੂੰ ਜਿਹੜੀ ਕਿਸਾਨਾਂ ਨੂੰ ਮੈਡੀਕਲ ਸਹਾਇਤਾ ਦੇ ਰਹੇ ਹਾਂ। ਪਰ 26 ਤਰੀਕ ਦਾ ਜਿਹੜਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਮਰਨ ਵਰਤ ਤੇ ਬੈਠੇ, ਇਹਨਾਂ ਦਾ ਚੈੱਕਅਪ ਕਰ ਰਹੇ ਹਾਂ। ਕਾਫੀ ਸਥਿਤੀ ਡਾਊਨ, ਕਿਉਂਕਿ ਪਹਿਲੋਂ ਤਾਂ 6-6 ਘੰਟੇ ਬਾਅਦ ਉਹਨਾਂ ਦਾ ਆਪਾਂ ਚੈੱਕਅਪ ਕਰਦੇ ਸੀ, ਉਹਨਾਂ ਦਾ weight ਵੀ ਪ੍ਰੋਪਰ ਕਰਦੇ ਸੀ, ਹੈ ਨਾ। ਤੇ ਹੁਣ ਉਹਨਾਂ ਨੂੰ 4 ਦਿਨ ਹੋ ਗਏ ਆ ਕਿ ਕਾਫੀ ਸਥਿਤੀ ਡਾਊਨ ਹੈ। ਉਹਨਾਂ ਦਾ ਵੇਟ ਕਰਨ ਲੱਗੇ ਹਾਂ, ਵੇਟ ਮਤਲਬ ਮਸ਼ੀਨ ਤੇ ਉਹਨਾਂ ਨੂੰ ਖਿਲਾਰਿਆ ਤੇ ਚੱਕਰ ਆਣ ਕੇ ਡਿੱਗ ਪਏ। ਸਥਿਤੀ ਕਾਫੀ ਗੰਭੀਰ ਹੋ ਗਈ ਆ। ਉਸ ਦਿਨ ਦਾ 4 ਦਿਨ ਦਾ ਉਹ ਉੱਠੇ ਨਹੀਂ, ਪੂਰਾ ਉੱਠਿਆ ਨਹੀਂ ਪਾ ਰਿਹਾ ਉਹਨਾਂ ਤੋਂ, ਸਰੀਰ ਬਹੁਤ ਜ਼ਿਆਦਾ ਡਾਊਨ ਹੋ ਗਿਆ। ਕਿਉਂਕਿ ਜਿਹੜੇ ਇਲੈਕਟ੍ਰੋਲਾਈਟਸ ਆ, ਜਦੋਂ ਆਪਣਾ ਰੋਟੀ ਖਾਂਦੇ ਆ, ਪਹਿਲੋਂ ਰੋਟੀ ਖਾਣ ਤੋਂ ਬਾਅਦ ਉਦੋਂ ਰੋਟੀ ਆਪਣਾ ਸਰੀਰ ਖਾਂਦਾ ਵਾ, ਉਹ ਤੋਂ ਬਾਅਦ ਆਪਣੀ ਜਿਹੜੀ ਫੈਟ ਆ ਉਹ ਸਰੀਰ ਖਾਂਦਾ ਵਾ, ਉਹ ਤੋਂ ਬਾਅਦ ਜਿਵੇਂ ਮਸਲ ਖਾਣ ਲੱਗ ਪਿਆ ਸਰੀਰ। ਹੁਣ ਜਦੋਂ ਇਹ ਸਥਿਤੀ 'ਚ ਆ ਜਾਂਦਾ ਆਪਣਾ ਸਰੀਰ, ਉਦੋਂ ਆਪਣੇ ਜਿਹੜੇ ਮੈਗਨੀਸ਼ੀਅਮ, ਪੋਟਾਸ਼ੀਅਮ, ਕੈਲਸ਼ੀਅਮ ਘਟ ਜਾਂਦੀ। ਘਟਣ ਦੇ ਕਾਰਨ ਆਪਣਾ ਜਿਹੜਾ ਹਾਰਟ ਆ ਉਹ ਅਪ ਮਤਲਬ ਹੋ ਜਾਂਦਾ ਵਾ, ਉਹ ਰਿਦਮ ਉਹਦੀ ਖਰਾਬ ਹੋ ਜਾਂਦੀ ਆ। ਉਹ ਮਤਲਬ ਇਹਨੂੰ ਕਹਿ ਸਕਦੀ ਹੈ ਵੀ ਜਿਵੇਂ ਅਪ ਨਾਰਮਲ ਹੋ ਜਾਂਦਾ ਵਾ। ਹੁਣ ਉਹਨਾਂ ਦੀ ਸਥਿਤੀ ਇਹ ਆ ਵੀ ਕਿਸੇ ਟਾਈਮ ਵੀ ਉਹਨਾਂ ਨੂੰ ਕਾਰਡੀਅਕ ਅਰੈਸਟ, ਜਿਵੇਂ ਆਪਾਂ ਆਖਦੇ ਵੀ ਸਾਇਲੈਂਟ ਅਟੈਕ ਹੋ ਜਾਂਦਾ।
ਜਿਹੜਾ ਹਾਰਟ ਅਟੈਕ ਕਹਿ ਦਿੰਦੇ ਆ।
ਨਹੀਂ, ਹਾਰਟ ਅਟੈਕ ਤੇ ਮਤਲਬ ਇਹਦੀਆਂ ਜਿਵੇਂ ਕਾਰਡੀਅਕ ਅਰੈਸਟ ਦਾ ਮਤਲਬ ਇਹ ਆ ਵੀ ਜਦੋਂ ਬੋਲਡ ਮਤਲਬ ਯਕਦਮ ਹਾਰਟ ਬੰਦ ਹੋ ਗਿਆ। ਤੇ ਜਿਵੇਂ ਹਾਰਟ ਅਟੈਕ ਦਾ ਆਪਾਂ ਕਈ ਇਹਦੀਆਂ ਹੈਗੀਆਂ ਸਿਸਟਮ, ਜਿਵੇਂ ਆਪਾਂ ਮੰਨ ਲਓ ਵੀ ਹਾਰਟ ਅਟੈਕ ਤੇ ਆਪਾਂ ਨੂੰ ਦਰਦ ਹੋ ਗਈ ਆ, ਚੈਸਟ ਪੇਨ ਹੋ ਗਈ ਆ, ਆਪਾਂ ਰੌਲਾ ਪਾਉਣੇ ਹਨਾ, ਉਹ ਇਹੋ ਜਿਹੀ ਸਥਿਤੀ ਉਹਨਾਂ ਦੀ ਕੋਈ ਨਹੀਂ ਹੈਗੀ। ਉਹਨਾਂ ਨੂੰ ਸਾਇਲੈਂਟ ਅਟੈਕ ਦੇ ਬਹੁਤ ਜ਼ਿਆਦਾ ਚਾਂਸ ਹੋ ਗਿਆ ਵੀ ਉਹਨਾਂ ਦੀ ਚੁੱਪ ਚਪੀਤੇ ਹੀ ਜਾਨ ਜਾ ਸਕਦੀ।
ਕਿਹੜੇ ਕਿਹੜੇ ਅੰਗਾਂ ਤੇ ਉਹਨਾਂ ਤੇ ਜਿਹੜਾ ਅਸਰ ਆ ਦਿਨੋਂ ਦਿਨ ਪੈ ਰਿਹਾ, ਜਿਹੜੀ ਉਹਨਾਂ ਦੇ ਭੁੱਖ ਹੜਤਾਲ ਦੇ ਰੱਖਣ ਕਾਰਨ ਕਿਹੜੇ ਕਿਹੜੇ ਅੰਗ ਉਹਨਾਂ ਦੇ ਜਿਹੜੇ ਜਿਨ੍ਹਾਂ ਦੀ ਫੰਕਸ਼ਨਿੰਗ ਤੇ ਹੁਣ ਤੱਕ ਜਿਹੜਾ ਅਸਰ ਪੈ ਚੁੱਕਿਆ?
ਉਹਨਾਂ ਦਾ ਜਿਵੇਂ ਲਿਵਰ ਡੈਮੇਜ ਹੋ ਰਿਹਾ, ਕਿਡਨੀ ਡੈਮੇਜ ਹੋ ਰਹੀ ਉਹਨਾਂ ਦੀ, ਜਿਵੇਂ ਕਿਡਨੀ ਦੇ ਕ੍ਰੇਟਿਨ ਆ ਉਹ ਵੱਧ ਹੁੰਦਾ ਆ, GFR ਆ ਉਹ ਡਾਊਨ ਹੋ ਰਿਹਾ ਵਾ, ਜਿਹਦੇ ਨਾਲ ਆਪਣੀ ਖੂਨ ਸਾਫ਼ ਕਰਨ ਦੀ ਸ਼ਮਤਾ ਘਟ ਰਹੀ ਆ, ਉਹਦਾ ਕਰਕੇ ਉਹਨਾਂ ਦੀ ਕਿਡਨੀਆਂ ਡੈਮੇਜ ਹੋ ਰਹੀਆਂ ਵਾ। ਜਿਵੇਂ ਮੈਂ ਤੁਹਾਨੂੰ ਦੱਸਿਆ ਵਾ ਵੀ ਉਹਨਾਂ ਦੀ ਵੀ ਸ਼ਮਤਾ ਘਟਦੀ ਜਾਂਦੀ ਆ ਬੋਲਣ ਦੀ। ਜਿਵੇਂ ਹੁਣ ਉਹਨਾਂ ਦਾ ਸਰੀਰ ਨੂੰ ਖਾ ਰਿਹਾ ਵੀ ਮਸਲ ਖਾਣ ਦਿਆ ਸਰੀਰ, ਜੋ ਆਪਣੇ ਜਿਹੜੇ ਮਸਲ ਹੁੰਦੇ ਆ, ਮਸਲ ਆਪਣੇ ਸਰੀਰ ਨੂੰ ਮਸਾਜ ਕਰਦੇ ਆ, ਵੀ ਜਿਵੇਂ ਆਪਣੇ ਬਲੱਡ ਸਰਕਲ ਆ ਉਹ ਆਪਣਾ ਜਿਵੇਂ ਬ੍ਰੇਨ ਨੂੰ ਜਾਂਦਾ ਵਾ, ਉਹਨੂੰ ਸਹਾਇਤਾ ਕਰਦੇ ਆ। ਹੁਣ ਉਹਨਾਂ ਦਾ ਬ੍ਰੇਨ ਜਿਹੜਾ ਬਲੱਡ ਆ ਉਹ ਬ੍ਰੇਨ ਨੂੰ ਨਹੀਂ ਪ੍ਰੋਪਰ ਤਰ੍ਹਾਂ ਜਾ ਰਿਹਾ, ਤਾਂ ਹੀ ਇਹ ਕਰਕੇ ਜਦੋਂ ਉੱਠਣ ਲੱਗਦੇ ਜਾਂ ਉੱਠਣ ਦੀ ਆਪਾਂ ਉਹਨਾਂ ਨੂੰ ਉਠਾਉਣਾ ਚਾਹੁੰਦੇ ਆ ਤੇ ਉਹਨਾਂ ਨੂੰ ਚੱਕਰ ਆਣ ਕੇ ਤੇ ਉਹ ਫਿਰ ਮਤਲਬ ਉਹਨਾਂ ਦਾ ਚੱਕਰ ਆਣ ਕੇ ਵੋਮਟਿੰਗ ਜਾਂ ਇੱਦਾਂ ਦੀਆਂ ਉਹਨਾਂ ਨੂੰ ਹੋਣ ਲੱਗ ਪੈਂਦਾ। ਜਿਵੇਂ ਹੁਣ ਅੱਜ ਉਹ ਮੰਨ ਲਓ ਵੀ ਪਾਣੀ ਤੇ ਉਹਨਾਂ ਦੇ 18 ਦਿਨ ਲੰਘੇ ਆ, ਹੁਣ ਪਾਣੀ ਵੀ ਜੇ ਮਤਲਬ ਦੋ ਘੁੱਟਾਂ ਵੱਧ ਭਰੀਆਂ ਜਾਂਦੀਆਂ ਉਹਨਾਂ ਦੀ ਤਾਂ ਉਹ ਵੀ ਉਹਨਾਂ ਨੂੰ ਉੱਥੋਂ ਆਣ ਕੇ ਤੇ ਬਾਹਰ ਨਿਕਲ ਜਾਂਦਾ।
ਮਤਲਬ ਕਿ ਜਿਹੜਾ ਸਰੀਰ ਨੇ ਜਿਹੜਾ ਪਾਣੀ ਪਚਾਉਣਾ ਵੀ ਉਹਦੇ ਵੱਲ ਵੀ ਜਿਹੜਾ ਰਿਐਕਸ਼ਨ।
ਮਤਲਬ ਇੱਦਾਂ ਕਹਿ ਸਕਦੇ ਹਾਂ, ਕਿਉਂਕਿ ਆਪਾਂ ਪਾਣੀ ਜਦੋਂ ਥੋੜ੍ਹੀ ਜਿਹੀ ਤੇਜ਼ੀ ਨਾਲ ਪਿਆਉਂਦੇ, ਇੰਨਾ ਉਹਨਾਂ ਦੇ ਮਤਲਬ ਔਰਗਨਸ ਆ ਜਿਹੜੇ ਉਹ ਮਤਲਬ ਡਾਊਨ ਹੋ ਚੁੱਕੇ ਆ ਵੀ ਜੇ ਅੱਜ ਵੀ ਉਹ ਆਪਣਾ ਮਰਨ ਵਰਤ ਤੋੜਦੇ ਆ ਤੇ ਉਹਨਾਂ ਦੇ ਔਰਗਨਸ ਪੂਰੀ ਮਤਲਬ ਉਹ ਕੰਮ ਨਹੀਂ ਕਰਨਗੇ।
ਅੱਛਾ, ਜੇ ਅੱਜ ਉਹ ਮੰਨ ਲਓ ਤੁਹਾਡਾ ਕਹਿਣ ਦਾ ਮਤਲਬ ਜੇ ਮਰਨ ਵਰਤ ਟੁੱਟਦਾ ਵੀ ਆ ਤਾਂ ਜਿਹੜੀ ਕਿਡਨੀ ਨੂੰ ਲੈ ਕੇ ਜਾਂ ਲਿਵਰ ਨੂੰ ਲੈ ਕੇ ਜਿਹੜੀ ਰਿਕਵਰੀ ਉਹ ਨਹੀਂ ਹੋ ਪਾਊਗੀ ਉਸ ਤਰੀਕੇ ਦੀ।
ਹਾਂ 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 ਹਾਂ, ਕਿਡਨੀ ਜਿਹੜੀ ਕਿਡਨੀ ਬਿਲਕੁਲ ਹੀ ਉਹ ਮਤਲਬ ਨਹੀਂ ਰਿਕਵਰ ਕਰੂਗੀ, ਉਹਨਾਂ ਦਾ ਇਹੋ ਜਿਹਾ ਸਿਸਟਮ ਬਣ ਗਿਆ ਵਾ।
ਤੇ ਮੈਡੀਕਲ ਸਾਇੰਸ ਦੇ ਅਕੋਰਡਿੰਗ ਬੰਦਾ ਕਿੰਨਾ ਦੇਰ ਜਿਹੜੀ ਇੱਕ ਭੁੱਖਾ ਰਹਿ ਸਕਦਾ? ਮੈਡੀਕਲ ਸਾਇੰਸ ਦੇ ਵਿੱਚ ਇਹਦੀ ਕੀ ਪਰਿਭਾਸ਼ਾ ਜਾਂ ਮੈਡੀਕਲ ਸਾਇੰਸ ਕੀ ਕਹਿੰਦੀ ਇਸ ਬਾਰੇ?
ਮਤਲਬ ਮੈਡੀਕਲ ਸਾਇੰਸ, ਜੇ ਮੈਡੀਕਲ ਸਾਇੰਸ ਦੇ ਅਕੋਰਡਿੰਗ ਵੇਖੀਏ ਤੇ ਬੰਦਾ 7 ਦਿਨ ਠੀਕ ਰਹਿ ਸਕਦਾ, 7 ਦਿਨਾਂ ਤੋਂ ਬਾਅਦ ਕੁਛ ਵੀ ਹੋ ਸਕਦਾ ਉਹਨੂੰ। ਮਤਲਬ 7 ਦਿਨ ਤੱਕ ਉਹ ਪ੍ਰੋਪਰ ਰੋਟੀ ਤੋਂ ਬਿਨਾਂ ਰਹਿੰਦਾ, ਉਸ ਤੋਂ ਬਾਅਦ ਜਦੋਂ ਮਸਲ ਖਾਣ ਲੱਗ ਪੈਂਦਾ, ਜਦੋਂ ਫੈਟ ਆਪਣੀ ਖਾਣ ਲੱਗ ਪੈਂਦਾ, ਉਸ ਟਾਈਮ ਕੋਈ ਵੀ ਉਹਦੇ 'ਤੇ ਮਤਲਬ ਉਹਨੂੰ ਕੋਈ ਵੀ ਅਣਸੁਖਾਵੀਂ ਘਟਨਾ ਹੋ ਸਕਦੀ। ਜਿਵੇਂ ਅੱਜ ਪ੍ਰਧਾਨ ਜੀ ਹੁਣੀ 18 ਦਿਨ ਹੋ ਗਏ ਆ, 18 ਦਿਨ ਦੇ ਕਰਕੇ ਜਿਹੜਾ ਮੈਂ ਤੁਹਾਨੂੰ ਦੱਸਿਆ ਵੀ ਉਹਨਾਂ ਦਾ ਮੈਗਨੀਸ਼ੀਅਮ, ਪੋਟਾਸ਼ੀਅਮ ਜਾਂ ਉਹਨਾਂ ਦੀ ਕੈਲਸ਼ੀਅਮ ਘਟਣ ਦੀ, ਉਹਦਾ ਕਰਕੇ ਉਹਨਾਂ ਦਾ ਮਤਲਬ ਕਦੋਂ ਵੀ ਸਾਇਲੈਂਟ ਅਟੈਕ ਆ ਸਕਦਾ, ਉਹਨਾਂ ਨੂੰ ਕਾਰਡੀਅਕ ਅਰੈਸਟ ਹੋ ਸਕਦੀ ਆ।
ਜਿਸ ਤਰ੍ਹਾਂ ਤੁਸੀਂ ਫਾਈਵ ਰਿਵਰਸ ਐਸੋਸੀਏਸ਼ਨ ਵੱਲੋਂ ਤੁਸੀਂ ਲਗਾਤਾਰ ਚੈੱਕਅਪ 'ਚੋਂ, ਸਰਕਾਰ ਵੱਲੋਂ ਵੀ ਕੋਈ ਜਿਹੜੀ ਮੈਡੀਕਲ ਟੀਮ ਜਾਂ ਡਾਕਟਰਾਂ ਦੀ ਟੀਮ ਉਹਨਾਂ ਦੀ ਸਿਹਤ ਨੂੰ ਲੈ ਕੇ ਕੋਈ ਚੈੱਕਅਪ ਕਰਦੀ ਆ ਜਾਂ ਸਰਕਾਰ ਕੋਈ ਉਪਰਾਲਾ ਕਰ ਰਹੀ ਆ?
ਹਾਂ, ਉਹ ਸਰਕਾਰ ਰੋਜ਼ ਡਾਕਟਰ ਆਉਂਦੇ ਆ, ਚੈੱਕਅਪ ਕਰਦੇ, ਉਹ ਵੀ ਹੁਣ ਪਤਾ ਨਹੀਂ ਉਹ ਕੀ ਰਿਪੋਰਟ ਦਿੰਦੇ ਆ ਜਾਂ ਕੀ, ਉਹ ਤੇ ਉਹਨਾਂ ਨੂੰ ਪੁੱਛੋਗੇ ਨਾ, ਉਹਨਾਂ ਤੋਂ ਪਤਾ ਲੱਗੂ ਤੁਹਾਨੂੰ, ਪਰ ਉਹ ਵੀ ਟੀਮ ਆਉਂਦੀ ਆ ਰੋਜ਼ ਇੱਥੇ।
ਤਾਂ ਇਹ ਸਾਡੇ ਨਾਲ ਸੀਗੇ ਡਾਕਟਰ ਸਾਹਿਬ, ਜਿਹੜੇ ਰੋਜ਼ਾਨਾ ਦੇ ਵਿੱਚ ਜਿਹੜੀ ਇਹਨਾਂ ਦੀ ਟੀਮ ਆ ਕਿਸਾਨੀ ਅੰਦੋਲਨ ਦੇ ਵਿੱਚ ਲਗਾਤਾਰ ਪਿਛਲੇ ਲਗਾਤਾਰ ਸਮੇਂ ਤੋਂ ਇਹ ਐਕਟਿਵ ਵੀ ਨੇ, ਪਹਿਲਾਂ ਵਾਲੇ ਕਿਸਾਨ ਅੰਦੋਲਨ ਤੇ ਹੁਣ ਵੀ। ਤਾਂ ਇਹ ਜਿਹੜੇ ਲਗਾਤਾਰ ਪਿਛਲੇ 17 ਦਿਨ ਤੋਂ ਬਾਡੀ ਚੈੱਕਅਪ ਡਾਕਟਰ ਉਹ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਕਰ ਰਹੇ ਨੇ। ਤਾਂ ਇਹਨਾਂ ਦੇ ਕਹਿਣ ਦੇ ਮੁਤਾਬਕ ਜਿਹੜੀ ਦਿਨੋਂ ਦਿਨ ਹਾਲਾਤ ਆ, ਸਿਹਤ ਉਹ ਵਿਗੜਦੀ ਜਾ ਰਹੀ ਆ। ਉਹਨਾਂ ਦੇ ਜਿਹੜੇ ਵੱਖੋ ਵੱਖਰੇ ਆਰਗਨਸ ਨੇ ਜਾਂ ਕਿਡਨੀ ਕਹਿ ਲਈਏ, ਲਿਵਰ ਕਹਿ ਲਈਏ, ਉਹਨਾਂ 'ਤੇ ਜਿਹੜਾ ਬਹੁਤ ਵੱਡਾ ਅਸਰ ਪੈਂਦਾ ਜਾ ਰਿਹਾ। ਤਾਂ ਤੁਸੀਂ ਜੁੜੇ ਹੋਏ ਸੀਗੇ The Mike Report ਦੇ ਨਾਲ, ਧੰਨਵਾਦ। ਤੁਹਾਨੂੰ ਅਗਲੀ ਅਪਡੇਟ ਲੈ ਕੇ ਇਸ ਅੰਦੋਲਨ ਦੀ ਹਾਜ਼ਰ ਹੋਵਾਂਗੇ। Thank you.